ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਭਿਆਨਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਦੋ ਨਾਬਾਲਗਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸਦੇ ਕਿ ਭਿਆਨਕ ਰੂਹ ਕੰਬਾਊ ਹਾਦਸਾ ਵਾਪਰਦਾ ਹੈ ਤੇ ਟਰਾਲੀ ਤੇ ਮੋਟਰਸਾਈਕਲ ਵਿਚਕਾਰ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਦੋ ਨਾਬਾਲਗ ਬੱਚਿਆਂ ਦੀ ਇੱਥੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਇੱਕ ਦੀ ਉਮਰ ਪੰਦਰਾਂ ਸਾਲ ਦੱਸੀ ਜਾ ਰਹੀ ਹੈ ਤੇ ਦੂਜੇ ਨੌਜਵਾਨ ਦੀ ਉਮਰ ਜੋ ਹੈ ਚੌਦਾਂ ਸਾਲ ਦੱਸੀ ਜਾ ਰਹੀ ਹੈ। ਸੋ ਦੱਸਦੇ ਕਿ ਇਹਨਾਂ ਦੋਵਾਂ ਜਿਹੜੇ ਬੱਚਿਆਂ ਦੀ ਮੌਤ ਹੋਈ ਹੈ ਤੇ ਦਰਅਸਲ ਇਹ ਹਾਦਸਾ ਜੋ ਹੈ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਹਾਈਵੇ ਤੇ ਵਾਪਰਿਆ। ਇੱਥੇ ਇੱਕ ਟਰਾਲੀ ਜੋ ਹੈ ਜੋ ਕਿ ਤੂੜੀ ਦੇ ਨਾਲ ਭਰੀ ਹੋਈ ਸੀਗੀ, ਇਹ ਸਵੇਰ ਤੋਂ ਹੀ ਇਸ ਸੜਕ ਤੇ ਪਲਟੀ ਹੋਈ ਸੀਗੀ। ਤਾਂ ਇਸ ਮਗਰੋਂ ਦੱਸਦੇ ਕਿ ਦੇਰ ਰਾਤ ਤੱਕ ਇਹ ਟਰਾਲੀ ਉੱਥੋਂ ਦੀ ਨਹੀਂ ਚੁੱਕੀ ਜਾਂਦੀ ਤੇ ਦੇਰ ਰਾਤ ਨੂੰ ਹੀ ਜੋ ਹੈ ਮੋਟਰਸਾਈਕਲ ਤੇ ਸਵਾਰ ਇਹ ਦੋ ਬੱਚੇ ਜਦੋਂ ਇੱਥੋਂ ਦੀ ਲੰਘ ਰਹੇ ਸੀਗੇ ਤਾਂ ਇਹਨਾਂ ਦੀ ਇਸ ਟਰਾਲੀ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਟੱਕਰ ਤੋਂ ਬਾਅਦ ਦੱਸਦੇ ਕਿ ਮੌਕੇ ਤੇ ਹੀ ਇਹਨਾਂ ਦੋਵਾਂ ਦੀ ਜਿਹੜਾ ਹੈ ਉੱਥੇ ਮੌਤ ਹੋ ਗਈ ਹੈ। ਤਾਂ ਦੋ ਘਰਾਂ ਦੇ ਵਿੱਚ ਦੱਸਦੇ ਕਿ ਇਸ ਵੇਲੇ ਮਾਤਮ ਦਾ ਮਾਹੌਲ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਇਹ ਦੇਰ ਰਾਤ ਦੀ ਘਟਨਾ ਹੈ। ਦੇਰ ਰਾਤ ਜੋ ਹੈ ਹਾਈਵੇ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਦਾ ਹੈ। ਦਰਅਸਲ ਪਿੰਡ ਨਿਕੋਸਰਾ ਦੱਸਿਆ ਜਾ ਰਿਹਾ ਜਿਸ ਨੇੜੇ ਇਹ ਭਿਆਨਕ ਹਾਦਸਾ ਹੋਇਆ ਤੇ ਇਸ ਹਾਦਸੇ ਨੇ ਦੋ ਬੱਚਿਆਂ ਦੀ ਜਾਨ ਲੈ ਲਈ। ਤਾਂ ਮੋਟਰਸਾਈਕਲ ਤੇ ਸਵਾਰ ਸੀਗੇ ਇਹ ਦੋਵੇਂ ਬੱਚੇ, ਇਹਨਾਂ ਦੀ ਉਮਰ ਪੰਦਰਾਂ ਸਾਲ ਤੇ ਚੌਦਾਂ ਸਾਲ ਦੱਸੀ ਜਾ ਰਹੀ ਹੈ ਤੇ ਇਹ ਦੋਵੇਂ ਬੱਚੇ ਦੱਸਿਆ ਜਾ ਰਿਹਾ ਹੈ ਕਿ ਪੈਟਰੋਲ ਪੰਪ ਤੋਂ ਜੋ ਹੈ ਪੈਟਰੋਲ ਲੈਣ ਦੇ ਲਈ ਆਪਣੇ ਘਰ ਤੋਂ ਨਿਕਲੇ ਸੀਗੇ। ਦੋਵੇਂ ਚੰਗੇ ਦੋਸਤ ਸੀਗੇ, ਲੇਕਿਨ ਜਦੋਂ ਇਹ ਜਾ ਰਹੇ ਸੀਗੇ ਤਾਂ ਰਾਹ ਦੇ ਵਿੱਚ ਹੀ ਦੱਸਦੇ ਕਿ ਇਹ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਦੇ ਵਿੱਚ ਜਾ ਕੇ ਟਕਰਾਉਂਦੇ ਨੇ ਤੇ ਜਿਸ ਤੋਂ ਬਾਅਦ ਦੱਸਦੇ ਕਿ ਮੌਕੇ ਤੇ ਹੀ ਇਹਨਾਂ ਦੋਵਾਂ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ ਉਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਹਿਜ਼ ਚੌਦਾਂ ਤੇ ਪੰਦਰਾਂ ਸਾਲ ਦੀ ਉਮਰ ਸੀਗੀ ਇਹ ਦੋਵੇਂ ਬੱਚਿਆਂ ਦੀ, ਲੇਕਿਨ ਹੁਣ ਇਹ ਦੋਵੇਂ ਜੋ ਹੈ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਇਹਨਾਂ ਦੀ ਮੌਤ ਹੋ ਗਈ ਹੈ। ਸੋ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਡੇਰਾ ਬਾਬਾ ਨਾਨਕ ਹਾਈਵੇ ਤੇ ਇਹ ਹਾਦਸਾ ਵਾਪਰਦਾ ਹੈ। ਦੇਰ ਰਾਤ ਨੌਂ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਮੌਕੇ ਤੇ ਜਿਹੜਾ ਹੈ ਬਹੁਤ ਸਾਰੇ ਲੋਕ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਜੋ ਹੈ ਹੁਣ ਟਰੈਕਟਰ ਟਰਾਲੀ ਚਾਲਕ ਦੇ ਖਿਲਾਫ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਕੀ ਕੁਝ ਬਿਆਨ ਇਸ ਤੋਂ ਬਾਅਦ ਸਾਹਮਣੇ ਆਏ ਨੇ, ਪੁਲਿਸ ਦਾ ਕੀ ਕੁਝ ਕਹਿਣਾ ਹੈ, ਉਹ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ।
ਕੀ ਨਾਮ ਸੀ ਉਹਦਾ ਜੀ?
ਸ਼ੁਭਪ੍ਰੀਤ ਸਿੰਘ।
ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ?
ਇਹ ਭਾਜੀ ਮੋਟਰਸਾਈਕਲ ਦੇ ਨਾਲ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ ਟਰਾਲੀ ਸੜਕ ਦੇ ਵਿੱਚ ਹੀ। ਹੈਂ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਪੰਦਰਾਂ ਕੁ ਸਾਲ ਹੀ।
ਵਿਆਹ ਕਵਾਰਾ?
ਨਹੀਂ, ਕੁਆਰਾ ਜੀ, ਅਜੇ ਕੁਆਰਾ।
ਤੇ ਲੱਗਦਾ ਕਿ ਦੂਜਾ ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ ਨਹੀਂ ਵਾਪਰ।
ਤੇ ਭਾਜੀ ਨਹੀਂ ਹੋਣਾ ਸਾਏ, ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਦੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਹਾਂ, ਉਹ ਮੇਵੇਂ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ।
ਉਹਦਾ ਕੀ ਨਾਂ ਹੈ?
ਉਹਦਾ ਅਹ, ਮਨਜੋਤ ਸਿੰਘ।
ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ?
ਹਾਂਜੀ ਹਾਂਜੀ, ਆਹ ਵੇਖੋ ਪੁਲਿਸ ਵੀ ਇੱਥੇ, ਪ੍ਰਸ਼ਾਸਨ ਸਾਰੇ ਇੱਥੇ ਨੇ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਮੰਗ ਭਾਜੀ ਅਸੀਂ ਚਾਹੁੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਵੀ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ। ਆਹ ਕੀ ਹਾਲਾਤ ਆ, ਜਿਹੜੇ ਟਰਾਲੇ ਸੜਕਾਂ ਦੇ ਲਾਏ ਨੇ।
ਹੋਰ ਵੀ ਆ ਸਕਦਾ ਜੇ ਲੱਗਦਾ ਕਿ ਮਤਲਬ ਸਰ, ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਜਿਹੜੀ ਆ ਨਾ, ਜੋ ਵਹੀਕਲ ਵਾਲਾ ਤੇ ਕਾਰਵਾਈ ਹੋਣੀ ਚਾਹੀਦੀ।
ਹੈ। ਹਾਂਜੀ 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 ਹਾਂ- ਹਾਂਜੀ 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 ਹਾਂਜੀ, ਹੋਣੀ ਚਾਹੀਦੀ।
ਤੁਹਾਡੇ ਬੇਟਾ ਦਾ ਕੀ ਨਾਮ ਸੀ ਬੇਟੇ ਦਾ?
ਹਾਏ ਵੇ ਮਨਜੋਤ, ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ ਵੀ।
ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ ਪੰਦਰਾਂ ਸਾਲਾਂ ਦਾ।
ਕਿਹੜਾ ਪਿੰਡ ਕਿਹੜਾ ਉਹਦਾ?
ਮੈਂ ਮੱਚਾ।
ਤੇ ਕੀ ਕ- ਹਾਦਸਾ ਕਿਵੇਂ ਵਾਪਰਿਆ ਜੀ?
ਹਾਏ ਮੈਨੂੰ ਨਹੀਂ ਪਤਾ।
ਕੀ ਮੰਗ ਕਰਦੇ ਆਪਾਂ?
ਹਾਏ ਚਾਚਾ, ਹਾਏ ਚਾਚਾ, ਕਹਿਰ ਹੋ ਗਿਆ, ਤੂੰ ਲੁੱਕ ਗਿਆ ਜੋਤਾ। ਹਾਏ ਐਕਸੀਡੈਂਟ ਹੋ ਗਿਆ, ਮੈਂ ਮੋ- ਬਸ ਮੇਰਾ ਤੇ ਜੋ ਜਿਹੜੀ ਗੱਲ ਲੋਕ ਆਂਦੇ ਹੋ ਗਈ ਓ। ਹਾਏ ਆ ਕਾਲੇ ਇੱਥੇ ਬਾਬੇ ਬਕਾਲੇ ਲਾਗੇ ਉਹ ਤਾਂ ਮੁੱਕ ਗਿਆ ਈ। ਹਾਏ ਨਿੱਕੋ।
ਟਰਾਲੇ ਵਾਲੇ ਦੀ ਗਲਤੀ ਆ, ਸੜਕ ਦੇ ਵਿੱਚ ਲਾਇਆ।
ਹਾਂਜੀ।
ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ, ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਹਾਏ ਪਹਿਲੇ ਵਾਲਾ ਤੇਰਾ ਸੇ ਹੋ ਗਿਆ, ਤੇਰਾ ਕਿਤੇ ਉਤਰਿਆ ਮੇਰਾ ਪੁੱਤ ਲੈ ਕਿੱਥੋਂ ਲੱਭਣਾ?
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ ਬਾਰਾਂ ਕੁ ਸਾਲ ਸੀ,
ਹਾਏ ਮੈਂ ਮੈਨੂੰ ਹੱਥ ਨਾ ਲਾ।
ਹਾਂਜੀ।
ਹਾਏ ਮੈਂ ਮਰ ਗਈ।
ਇੱਕ ਦੀ ਚੌਦਾਂ ਕੁ ਸਾਲ।
ਹਾਂਜੀ, ਤੇ ਸਰ ਕੀ ਨਾਮ ਸੀ ਬੇਟੇ ਦਾ?
ਅਹ ਨਵਜੋ ਨਵਜੋਤ ਸਿੰਘ।
ਸਰ ਲੱਗਦਾ ਨਹੀਂ ਇਹ 'ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਸ- ਆਪ- ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨਾਂ ਨੂੰ ਚਾਹੀਦਾ ਜਾਂ ਸਾਈਡ ਤੇ ਕਰਨਾ।
ਹਾਂਜੀ। ਹੂੰ ਹੂੰ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਆਪਣਾ ਸ਼ੁਭ ਨਾਮ ਕੀ ਸਰ?
ਪ੍ਰੀਤਮ ਸਿੰਘ।
ਇਹ ਕੀ
ਕਿ ਕਿਸੇ ਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ। ਕਿੱਡਾ ਵੱਡਾ ਨੁਕਸਾਨ ਹੋ ਗਿਆ, ਦੋ ਬੱਚੇ ਸਤਾਰਾਂ ਅਠਾਰਾਂ ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ, ਉਹ ਪਰਿਵਾਰ ਦਾ ਕੀ ਬਣੇਗਾ?
ਇੱਕ ਸੌ ਬਾਰਾਂ ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਕੇ ਗਏ ਨਿੱਕੋ ਸਰਾਂ, ਉਹਨਾਂ ਖੁਦ ਵੇਖੀ ਹੈ। ਉਹਨਾਂ ਕੀ ਐਕਸ਼ਨ ਲਿਆ?
ਇਹ ਸਵੇਰ ਦੀ ਮੇਰੇ ਖਿਆਲ ਨਾਲ ਨੌ ਤੋਂ ਸਾਢੇ ਨੌ ਦੇ ਵਿੱਚ ਇੱਥੇ ਟਰਾਲੀ ਪਈ ਆ।
ਉਹਨਾਂ ਕੋਈ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਕਿਹਾ ਹੀ ਹੈ।
ਸਰ ਲੱਗਦਾ ਜੇ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ, ਇਹ ਵੱਡਾ ਹਾਦਸਾ ਜਿਹੜਾ।
ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿਸੇ ਪੁਲਿਸ ਵਾਲੇ ਨੂੰ ਨੀ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ।
ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ ਜਿਹਨੇ ਤੇ
ਇੱਕ ਨਿਕੋਸਰਾਂ ਦਾ ਵਾ, ਦੂਸਰਾ ਕਿੱਥੋਂ ਦਾ? ਮਹਿਮੇ ਚੱਕ ਦਾ।
ਮੌਕੇ ਤੇ ਸਾਡੇ ਡੈਥ ਹੋਈ ਨਾ?
ਮੌਕੇ ਦੇ ਉੱਤੇ ਡੈਥ ਹੋ ਗਈ ਆ।
ਮੌਕੇ ਤੇ। ਕੀ ਮੰਗ ਕਰਦੇ ਆਪਾਂ ਫਿਰ ਪ੍ਰਸ਼ਾਸਨ ਤੋਂ?
ਯਾਰ ਆਪਾਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦੀ ਜੋ ਵੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ,
ਇਨਸਾਫ ਮਿਲੇ। ਗੱਲ ਕੀ,
ਇਨਸਾਫ ਹੀ ਸਾਨੂੰ ਮਿਲੇ ਕੋਈ ਇਸ ਚੀਜ਼ ਦੀ।
ਇਨਸਾਫ ਮਿਲੇ।
ਦਿਨੇ ਇੱਕ ਸੌ ਦੋ ਰਾਂ ਨਿਕੋਰਾਂ ਆਏ ਇੱਕ ਸੌ ਬਾਰਾਂ ਵਾਲੇ।
ਇਹ ਸਵੇਰ ਤੋਂ ਇਹ ਇਹ- ਇਹ ਲਗਭਗ ਨੌ ਤੋਂ ਸਾਢੇ ਨੌ ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ।
ਇੱਥੇ ਸਵੇਰ ਦੀ ਇੱਥੇ ਹੀ ਆ, ਕੋਈ ਆਇਆ ਨਹੀਂ। ਟਰੈਕਟਰ ਵਾਲਾ ਟਰੈਕਟਰ ਲੈ ਗਿਆ, ਟਰਾਲੀ ਵੱਲ ਵੇਖਿਆ ਹੀ ਨਹੀਂ ਉਹਨੇ ਆਣ ਕੇ।
ਇਹ ਇਹ ਸਰਕਾਰੀ ਮੁਲਾਜ਼ਮ ਨੇ ਵੀ ਨਹੀਂ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ, ਰਸਤਾ ਸਾਫ਼ ਕਰਾਈਏ। ਇਹ ਰਾਤ ਹਨੋਣੀ ਹੋਰ ਵੀ ਹੋ ਸਕਦੀ ਆ, ਪਰ ਇਹ ਹੁਣ ਕਾਨੂੰਨ ਦੀ।
ਇੱਥੇ ਹੁਣੇ ਐਮਐਲਏ ਨੇ ਹੁਣੇ ਤਾਂ ਰਾਹ ਉਸੇ ਵੇਲੇ ਖਾਲੀ ਹੋ ਜਾਂਦਾ, ਇੱਕ ਮੋਟਰਸਾਈਕਲ ਨਹੀਂ ਲਾਉਣ ਦਿੰਦੇ।
ਇਹ ਸਵੇਰ ਦੀ ਸੈਂਟਰ 'ਚ ਟਰਾਲੀ
ਲੱਗੀ ਸੈਂਟਰ ਜਾਂ ਟਰਾਲੀ ਭੈਣ।
ਸੈਂਟਰੋਂ ਗਾਂਹ ਵੱਧ ਕੇ ਟਰਾਲੀ ਲੱਗੀ ਹੈ।
ਲੱਗੀ ਆ। ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ, ਪਤਾ ਤਾਂ ਉਹਨਾਂ ਨੂੰ ਲੱਗਾ ਨਾ, ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ।
ਮੇਰਾ ਨਾਮ ਫੁੰਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਅ, ਢਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ 'ਚ ਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਹੈ, ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ।
ਹਾਂਜੀ। ਹੂੰ ਹੂੰ
ਤੇ ਉਦੋਂ ਅਸੀਂ ਇੰਨਾ ਗੌਰ ਨਹੀਂ ਕੀਤਾ ਕਿਉਂਕਿ ਇਹ ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੋਂ ਆ ਰਹੇ ਸੀ ਜਿਹੜੇ ਬੱਚੇ ਵਿੱਚ ਵੱਜੇ ਆ, ਤੇ ਸਾਡਾ ਢਾਬਾ ਡੇਰਾ ਬਾਬਾ ਨਾਨਕ ਸਾਈਡ ਤੇ ਆ। ਇਸ ਟਰਾਲੀ ਤੋਂ ਆਵਾਜ਼ ਬੜੀ ਜ਼ੋਰ ਦੀ ਸੀ, ਪਰ ਅਸੀਂ ਇੰਨਾ ਗੌਰ ਨਹੀਂ ਉਦੋਂ ਕੀਤਾ। ਬਸ ਉਹਦੇ ਚੰਦ ਇੱਕ ਜਾਂ ਦੋ ਮਿੰਟਾਂ 'ਚ ਜਦੋਂ ਦੁਨੀਆ ਇਕੱਠੀ ਹੋਈ ਹੈ, ਕਾਫੀ ਲੋਕ ਆ ਗਏ ਇਕੱਠੇ ਯਕਦਮ, ਅੱਡਾ ਸੀਗਾ ਛੋਟਾ ਜਿਹਾ, ਤੇ ਫਿਰ ਮੈਂ ਵੀ ਭੱਜ ਕੇ ਆਇਆ ਵੀ ਇੱਥੇ ਕੀ ਗੱਲ ਹੋਈ ਹੈ, ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ, ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ।
ਸਰ, ਕਿਆ ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ?
ਹਾਦਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ, ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿੱਟੀ ਆ। ਇੱਕ ਤਾਂ ਹੁੰਦੀ ਨਾ ਵੀ ਅੱਗੇ ਖਲੋਤੀ ਆ, ਖਲੋਤੀ ਨਹੀਂ, ਡਿੱਗੀ ਆ ਟਰਾਲੀ। ਸਵੇਰ ਦੀ ਟਰਾਲੀ ਪਲਟੀ ਆ, ਕਿਸੇ ਨੇ ਹੱਥ ਤੱਕ ਨਹੀਂ ਲਾਇਆ, ਪਰੇ ਨਹੀਂ ਕੀਤਾ। ਤੇ ਜਦ ਕਿ ਇਹਨੂੰ ਤਾਂ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ। ਅਜੇ ਵੀ ਸਾਨੂੰ ਡਰ ਆ ਵੀ ਹੋਰ ਨਾ ਕੁਛ ਹੋ ਜਾਏ ਮੇਨ ਰੋਡ ਦੇ ਵਿੱਚ।
ਮੇਨ ਮੁੱਖ ਕਾਰਨ ਯਾਨੀ ਕਿ ਇਹਦਾ ਹੀ ਹੈ ਟਰਾਲੀ ਦਾ?
ਟਰਾਲੀ ਹੈ ਜੀ, ਟਰਾਲੀ ਹੈ ਮੇਨ ਮੁੱਖ ਕਾਰਨ।
ਤੇ ਸਰ, ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਦਸਾ ਟਲ ਸਕਦਾ ਹੈ?
ਬਿਲਕੁਲ ਜੀ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਅਜੇ ਤਾਂ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ, ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ।
ਇਹ ਜਿਹੜੇ ਨੌਜਵਾਨ ਡੈਥ, ਕਿੰਨੀ ਕੁ ਉਮਰ ਸੀ ਵੈਸੇ ਇਹਨਾਂ ਦੀ?
ਮਤਲਬ ਮੈਨੂੰ ਕਰੈਕਟ ਪਤਾ ਨਹੀਂ, ਛੋਟੀ ਉਮਰ ਦੇ ਚੌਦਾਂ ਪੰਦਰਾਂ ਸਾਲ ਦੇ ਜਾਂ ਬਾਰਾਂ ਇੰਨੀ ਕੁ ਸਾਲ ਦੀ ਉਮਰ ਦੇ ਬੱਚੇ ਸੀ, ਚੌਦਾਂ ਪੰਦਰਾਂ ਸਾਲ ਦੇ ਕਰੀਬ।
ਬਾਰਾਂ ਕੁ ਸਾਲ ਦੀ ਉਮਰ ਹੈ, ਮੇਰੇ ਪਿੰਡ ਦਾ ਬੱਚਾ ਹੈ। ਬਾਰਾਂ ਕੁ ਸਾਲ ਦੀ ਉਮਰ ਹੈ ਬੱਚੇ ਦੀ।
ਹਮ, ਮੌਕੇ ਤੇ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਹਾਂਜੀ, ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ, ਹੁਣ ਵੇਖੋ ਅਗਲੀ ਕੀ ਕਰਦੇ ਆ।
ਤੇ ਮ੍ਰਿਤਕ ਦਾ ਵਾਰਸ ਵੀ ਪਹੁੰਚ ਗਏ ਨੇ? ਹਾਂਜੀ।
ਹਾਂਜੀ, ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਆ।
ਇਹ ਮਾਮਲਾ ਇੱਕ ਦੱਸਣ ਡਿਆ, ਅਸੀਂ ਤੇ ਮੌਕੇ ਤੇ ਪਹੁੰਚਿਆ, ਸਾਨੂੰ ਹੁਣੇ ਪਤਾ ਲੱਗਾ ਆ।
ਹੂੰ
ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਦੀ ਆ, ਜਿਹੜੀ ਵੱਡੀ ਟਰਾਲੀਆਂ ਹੁੰਦੀਆਂ ਪਰਾਲੀ ਵਾਲੀਆਂ। ਉਹ ਟਰੈਕਟਰ ਲਾਣੋਂ ਲਾਹ ਕੇ ਲੈ ਗਿਆ ਕੋਈ ਦਿਨ ਦੀ ਕਿਤੇ ਦੱਸਣ ਡਿਆ, ਪਤਾ ਨਹੀਂ ਕਿੰਨੇ ਵਜੇ ਦੀ ਆ, ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ। ਤੇ ਉਹ ਹੁਣ ਦਿਨੇ ਕਿਤੇ ਢਾ ਲੱਗੀ ਰਹੀ ਆ ਟਰਾਲੀ ਤੇ ਕਿਸੇ ਨੇ ਚੱਕ ਵੇਖਿਆ ਨਹੀਂ ਗਾ। ਤੇ ਮੋ- ਮੋਟਰਸਾਈਕਲ ਤੇ ਮੁੰਡੇ ਦੇ ਦੋ ਬੱਚੇ ਆਉਂਦੇ ਹਨ। ਇੱਕ ਮੁੰਡਾ ਆ ਮਹਿਮੇ ਚੱਕ ਦਾ, ਚੌਦਾਂ ਪੰਜ ਪੰਦਰਾਂ ਸਾਲ ਦੀ ਉਮਰ ਹੋ ਗਈ ਕਰੀਬ, ਤੇ ਦੂਸਰਾ ਵੀ ਮੁੰਡੇ ਦੀ ਇੰਨੀ ਕੁ ਉਮਰ ਚੌਦਾਂ ਪੰਦਰਾਂ ਸਾਲ, ਉਹ ਨਿੱਕੋ ਸਰਾਂ ਦਾ ਆ। ਤੇ ਇਹ ਕਿਤੇ ਅੱਗੋਂ ਕਿਤੇ ਲਾਈਟ ਪਈ ਹੋਏਗੀ, ਹੋ ਸਕਦਾ ਆ, ਤੇ ਟਰਾਲੀ ਦੇ ਵਿੱਚ ਵੱਜੀ ਆ। ਟਰਾਲੀ ਜਿਹੜੀ ਆ ਸੜਕ ਦੇ ਵਿੱਚ ਘਾਰ ਲੱਗੀ ਆ, ਮਤਲਬ ਵੀ ਪੰਜਾਹ ਪਰਸੈਂਟ ਤੋਂ ਉੱਤਰ ਇੱਧਰ ਸੜਕ ਦੇ ਵਾਲੀ ਸਾਈਡ ਤੇ ਆ।
ਕੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ।
ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ, ਜੇ ਮੰਨ ਲਓ ਸਰ ਸਵੇਰ ਦੀ ਟਰਾਲੀ ਪਈ ਹੈ, ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਤੇ ਜੋ ਘਰਦਿਆਂ ਦੇ ਕਹਿਣ ਤੇ, ਜੋ ਉਹਨਾਂ ਦੇ ਬਿਆਨਾਂ ਤੇ ਕਹਿਣ ਤੇ ਜੋ ਕਹਿਣਗੇ ਕਰ ਦਾਂਗੇ, ਉਹਦੇ ਕਾਰਵਾਈ ਕਾਨੂੰਨੀ ਕਰਨੀ ਬਣਦੀ ਆ। ਪਰ ਇਹ ਆ ਵੀ ਪਹਿਲਾਂ ਸਾ- ਸਾਡੇ ਨੌਲੇਜ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਦੇ ਜਿਹੜੇ ਲੋਕਲ ਆ ਇੱਧਰ ਦੇ, ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ, ਜਾਂ ਕਿਸੇ ਨੂੰ ਕਹਿ ਕੇ ਪਿਛਾਂਹ ਕਰਾ ਦਿੰਦੇ ਆ।
ਤੇ ਸਰ ਜਿਹੜੇ ਵਹੀਕਲ ਜਿਹੜੇ ਵਹੀਕਲ ਨੇ ਲਾਪਰਵਾਹੀ ਕੀਤੀ
ਇਹ ਜਿਹੜਾ ਕੰਮ ਨਾ ਹੁੰਦਾ।
ਤੇ ਸਰ ਲਾਗੇ ਤੁਹਾਡੇ ਲਾਗੇ ਤੁਹਾਡੇ ਮਾਲੇਵਾਲ ਚੌਂਕੀ ਹੈ ਸਰ, ਅਕਸਰ ਆਣਾ ਜਾਣਾ ਦੂਜਾ ਜਾਂ ਆਪਣਾ ਰਹਿੰਦਾ ਹੈ। ਤਾਂ ਸਰ ਜੇ ਸਮੇਂ ਸਿਰ ਜੇ ਸਰ ਜੇ ਵਹੀਕਲ ਚੁਕਾਇਆ ਹੁੰਦਾ ਤਾਂ ਇਹ ਵੱਡਾ ਹਾਦਸਾ ਜਿਹੜਾ ਹੁਣ ਟਲ ਸਕਦਾ ਹੈ।
ਹੋ ਸਕਦਾ ਨਾ ਖਿਆਲ ਕੀਤਾ ਹੋਏਗਾ ਕਿਸੇ ਨੇ।
ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਹੀ ਨੇ ਜੇ ਹੀ ਆ ਨਾ।
ਸਰ, ਵਹੀਕਲ ਤੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ?
ਹਾਂਜੀ, ਵਹੀਕਲ ਤੇ ਕਾਰਵਾਈ ਹੋਏਗੀ।
ਵਹੀਕਲ ਤੇ ਕਾਰਵਾਈ ਹੋਏਗੀ? ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਛੋਟਾ।
ਕੀ ਨਾਮ ਸੀ ਉਹਦਾ ਜੀ?
ਸ਼ੁਭਪ੍ਰੀਤ ਸਿੰਘ।
ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ?
ਇਹ ਭਾਜੀ ਮੋਟਰਸਾਈਕਲ ਦੇ ਨੌਂਦੇ ਹਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਏ ਵਿੱਚ ਆਣ ਕੇ ਟਰਾਲੀ ਸੜਕ ਦੇ ਵਿੱਚ ਹੀ। ਹੈਂ, ਉਮਰ ਪੰਦਰਾਂ ਕੁ ਸਾਲ ਹੀ।
ਕਿੰਨੀ ਕੁ ਉਮਰ ਸੀ ਇਹਦੀ? ਵਿਆਹ ਕੁਆਰਾ ਹੈ?
ਨਹੀਂ, ਕੁਆਰਾ ਜੀ, ਅਜੇ ਕੁਆਰਾ।
ਤੇ ਲੱਗਦਾ ਕਿ ਦੂਜਾ ਜੇ ਪ੍ਰਸ਼ਾਸਨ ਨੇ ਟਾਈਮ ਸਿਰ ਟਰਾਲੀ ਚੁਕਾਈ ਹੁੰਦੀ ਤੇ ਇਹ ਹਾਦਸਾ ਨਹੀਂ ਵਾਪਰ?
ਤੇ ਭਾਜੀ ਨਹੀਂ ਹੋਣਾ ਸਾਏ, ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ। ਰਾਹ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ? ਸੜਕ ਦੇ ਲੋਕ ਆਉਂਦੇ ਜਾਂਦੇ ਨੇ, ਜਦੋਂ ਸੜਕ 'ਚ ਸਾਧਨ ਖਿਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੀ ਵਾਪਰਨਾ ਇਹ ਕੰਮ।
ਇਹ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ?
ਹੈਂ, ਉਹ ਮੇਵੇਂ ਚੱਕਦਾ ਭਾਜੀ, ਇਹਦਾ ਯਾਰ ਹੀ ਹੈ ਮੁੰਡਾ।
ਉਹਦਾ ਕੀ ਨਾਂ ਹੈ?
ਉਹਦਾ ਅਹ, ਮਨਜੋਤ ਸਿੰਘ।
ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ?
ਹਾਂਜੀ ਹਾਂਜੀ, ਆਹ ਵੇਖੋ ਪੁਲਿਸ ਵੀ ਇੱਥੇ, ਪ੍ਰਸ਼ਾਸਨ ਸਾਰੇ ਇੱਥੇ ਨੇ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਮੰਗ ਭਾਜੀ ਅਸੀਂ ਚਾਹੁੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਵੀ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ। ਆਹ ਕੀ ਹਾਲਾਤ ਆ ਜਿਹੜੇ ਟਰਾਲੇ ਸੜਕਾਂ ਦੇ ਲਾਏ ਨੇ।
ਹੋਰ ਵੀ ਆ ਸਕਦਾ ਜੇ ਲੱਗਦਾ ਵੀ ਮਤਲਬ ਸਰ, ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਣੀ ਆ, ਜੋ ਵਹੀਕਲ ਵਾਲਾ ਤੇ ਕਾਰਵਾਈ ਹੋਣੀ ਚਾਹੀਦੀ।
ਹੈਂ ਹਾਂ। ਹਾਂਜੀ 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 ਹੋਣੀ ਚਾਹੀਦੀ।
ਤੁਹਾਡੇ ਬੇਟਾ ਦਾ ਕੀ ਨਾਮ ਸੀ ਬੇਟੇ ਦਾ?
ਹਾਏ ਵੇ ਮਨਜੋਤ, ਹਾਏ ਮੈਂ ਮਰ ਗਈ, ਮੇਰਾ ਤੇ ਆਦਮੀ ਵੀ।
ਕਿੰਨੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ?
ਹਾਏ ਪੰਦਰਾਂ ਸਾਲਾਂ ਦਾ।
ਕਿਹੜਾ ਪਿੰਡ ਕਿਹੜਾ ਉਹਦਾ?
ਮੈਂ ਮਾਚਾ।
ਤੇ ਕੀ ਕ- ਹਾਦਸਾ ਕਿਵੇਂ ਵਾਪਰਿਆ ਜੀ?
ਹਾਏ ਮੈਨੂੰ ਨਹੀਂ ਪਤਾ।
ਕੀ ਮੰਗ ਕਰਦੇ ਆਪਾਂ?
ਹਾਏ ਚਾਚਾ, ਹਾਏ ਚਾਚਾ, ਕਹਿਰ ਹੋ ਗਿਆ, ਤੂੰ ਲੱਭ ਗਿਆ ਜੋਤਾ। ਹਾਏ ਐਕਸੀਡੈਂਟ ਹੋ ਗਿਆ, ਮੈਂ ਮੋ- ਬੱਸ ਮੇਰਾ ਤੇ ਜਿਹੜੀ ਗੱਲ ਲੋਕ ਆਂਦੇ ਹੋ ਗਈ ਓ। ਹਾਏ ਆ ਕਾਲੇ ਇੱਥੇ ਬਾਬੇ ਬਕਾਲੇ ਲਾਗੇ ਉਹ ਤਾਂ ਮੁੱਕ ਗਿਆ ਈ। ਹਾਏ ਨਿੱਕੋ।
ਟਰਾਲੇ ਵਾਲੇ ਦੀ ਗਲਤੀ ਆ, ਸੜਕ ਦੇ ਵਿੱਚ ਲਾਇਆ, ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ,
ਹਾਂਜੀ।
ਹਾਏ ਪਹਿਲੇ ਵਾਲਾ ਤੇਰਾ ਸੇ ਹੋ ਗਿਆ, ਤੇਰਾ ਕਿਤੇ ਉਤਰਿਆ ਮੇਰਾ ਪੁੱਤ, ਕਿੱਥੋਂ ਲੱਭਣਾ?
ਟ੍ਰੈਫਿਕ ਦੇ ਵਿੱਚ ਫਰਕ ਪੈ ਰਿਹਾ ਤੇ ਜਵਾਕ ਵਿੱਚ ਵੱਜ ਗਈ।
ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ?
ਇੱਕ ਦੀ ਬਾਰਾਂ ਕੁ ਸਾਲ ਸੀ,
ਹਾਏ ਮੈਂ ਮੈਨੂੰ ਹੱਥ ਨਾ ਲਾ।
ਹਾਂਜੀ
ਹਾਏ ਮੈਂ ਮਰ ਗਈ।
ਇੱਕ ਦੀ ਚੌਦਾਂ ਕੁ ਸਾਲ।
ਹਾਂਜੀ। ਤੇ ਸਰ ਕੀ ਨਾਮ ਸੀ ਬੇਟਾ ਦਾ?
ਅਹ ਨਵਜੋ ਨਵਜੋਤ ਸਿੰਘ।
ਸਰ ਲੱਗਦਾ ਨਹੀਂ ਇਹ 'ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈਗਾ, ਕਿਉਂਕਿ ਇਹ ਟਰਾਲੀ ਸ- ਆਪ- ਆਪਾਂ ਵੀ ਸਵੇਰ ਦੀ ਦੇਖੀ।
ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਪੁਲਿਸ ਵੈਨ, ਉਹਨਾਂ ਨੂੰ ਚਾਹੀਦਾ ਜਾਂ ਸਾਈਡ ਤੇ ਕਰਨਾ।
ਹਾਂਜੀ ਹੂੰ ਹੂੰ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਆਪਣਾ ਸ਼ੁਭ ਨਾਮ ਕੀ ਸਰ?
ਪ੍ਰੀਤਮ ਸਿੰਘ।
ਇਹ ਕੀ
ਕਿ ਕਿਸੇ ਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇੱਥੋਂ। ਕਿੱਡਾ ਵੱਡਾ ਨੁਕਸਾਨ ਹੋ ਗਿਆ, ਦੋ ਬੱਚੇ ਸਤਾਰਾਂ ਅਠਾਰਾਂ ਸਾਲ ਦੀ ਜਿਹਨਾਂ ਦੀ ਡੈਥ ਹੋ ਗਈ ਆ, ਉਹ ਪਰਿਵਾਰ ਦਾ ਕੀ ਬਣੇਗਾ?
ਇੱਕ ਸੌ ਬਾਰਾਂ ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਕੇ ਗਏ ਨਿੱਕੋ ਸਰਾਂ, ਉਹਨਾਂ ਖੁਦ ਵੇਖੀ ਹੈ। ਉਹਨਾਂ ਕੀ ਅਕਸਰ ਲਿਆ?
ਇਹ ਸਵੇਰ ਦੀ ਮੇਰੇ ਖਿਆਲ ਨਾਲ ਨੌ ਤੋਂ ਸਾਢੇ ਨੌ ਦੇ ਵਿੱਚ ਇੱਥੇ ਟਰਾਲੀ ਪਈ ਆ।
ਉਹਨਾਂ ਕੋਈ ਅਕਸਰ ਨਹੀਂ ਲਿਆ, ਨਾ ਕਿਸੇ ਨੂੰ ਕਿਹਾ ਹੀ ਹੈ।
ਸਰ ਲੱਗਦਾ ਜੇ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ, ਇਹ ਵੱਡਾ ਹਾਦਸਾ ਜਿਹੜਾ।
ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ, ਕਿਸੇ ਪੁਲਿਸ ਵਾਲੇ ਨੂੰ ਨੀ ਪਤਾ। ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ। ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਆ, ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ।
ਇੱਕ ਸਰ ਕਿੱਥੋਂ ਦੇ ਨੌਜਵਾਨ ਸੀ ਜਿਹੜੇ ਜਿਹਨੇ ਤੇ
ਇੱਕ ਨਿਕੋਸਰਾਂ ਦਾ ਵਾ, ਦੂਸਰਾ ਕਿੱਥੋਂ ਦਾ, ਮਿੰਮ ਚੱਕ ਦਾ।
ਮੌਕੇ ਤੇ ਸਾਡੇ ਡੈਥ ਹੋਈ ਨਾ?
ਮੌਕੇ ਦੇ ਉੱਤੇ ਡੈਥ ਹੋ ਗਈ ਆ।
ਮੌਕੇ ਤੇ। ਕੀ ਮੰਗ ਕਰਦੇ ਆਪਾਂ? ਹੈ ਇੱਕ ਸਰ,
ਇਹ ਸਾਰਾ ਟਰਾਲੀ ਆ ਸਵੇਰ ਦੀ ਨੇ ਟਰਾਲੀ ਪਰਾਂ ਕੀਤੀ ਆ।
ਦੋ ਮਿੰਟ ਦੋ।
ਵੇਖ ਲਾਂ ਵੇਖ ਲਾਂ, ਕੋਈ ਗੱਲ ਨਹੀਂ।
ਇਹ ਸਾਰਾ ਟਰਾਲੀ ਆ ਸਵੇਰ ਦੀ ਨੇ ਟਰਾਲੀ ਪਰਾਂ ਕੀਤੀ ਹੱਥ।
ਦੋ ਮਿੰਟ ਦੋ।